ਜਲੰਧਰ ਦੇ ਬਾਬੂ ਲਾਭ ਸਿੰਘ ਨਗਰ ਤੋਂ ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਦੇਰ ਰਾਤ ਇੱਕ ਕਾਰ ਸਵਾਰ ਦੇ ਵੱਲੋਂ ਤੇਜ਼ ਰਫ਼ਤਾਰ ਕਾਰ ਲਿਆ ਕੇ ਦੋ ਖੜੀਆਂ ਗੱਡੀਆਂ ਦੇ ਵਿੱਚ ਟੱ/ਕ/ਰ ਮਾਰ ਦਿੱਤੀ, ਜਿਸ ਕਾਰਨ ਦੋਵੇਂ ਗੱਡੀਆਂ ਬੁਰੀ ਤਰ੍ਹਾਂ ਨੁਕਸਾਨੀਆਂ ਗਈਆਂ ਤੇ ਘਟਨਾ ਮੌਕੇ ਤੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ। ਉੱਥੇ ਹੀ ਨੁਕਸਾਨੀਆਂ ਗਈਆਂ ਗੱਡੀਆਂ ਦੇ ਮਾਲਕਾਂ ਵੱਲੋਂ ਇਸ ਸੰਬੰਧੀ ਪੁਲਿਸ ਨੂੰ ਜਾਣਕਾਰੀ ਦੇ ਦਿੱਤੀ ਗਈ ਹੈ ਤੇ ਪੁਲਿਸ ਵੱਲੋਂ ਮਾਮਲੇ ਸੰਬੰਧੀ ਕਾਰਵਾਈ ਕੀਤੀ ਜਾ ਰਹੀ ਹੈ। ਉੱਥੇ ਹੀ ਤਸਵੀਰਾਂ ਨੂੰ ਵੇਖ ਕੇ ਇਹ ਅੰਦਾਜ਼ਾ ਵੀ ਲਗਾਇਆ ਜਾ ਰਿਹਾ ਹੈ ਕਿ ਕਾਰ ਸਵਾਰ ਡਰਾਈਵਰ ਦੇ ਵੱਲੋਂ ਸ਼ਾਇਦ ਕਿਸੇ ਪ੍ਰਕਾਰ ਦਾ ਕੋਈ ਨਸ਼ਾ ਕੀਤਾ ਹੋਇਆ ਸੀ, ਜਿਸ ਕਰਕੇ ਇਹ ਹਾਦਸਾ ਵਾਪਰਿਆ। ਫਿਲਹਾਲ ਮੌਕੇ ਤੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਇਸ ਪੂਰੀ ਘਟਨਾ ਦੀ ਵੀਡੀਓ ਰਿਕਾਰਡ ਹੋ ਚੁੱਕੀ ਹੈ, ਸੋ ਜ਼ਰੂਰ ਵੇਖੋ ਤੁਸੀਂ ਵੀ ਮੌਕੇ ਦੀਆਂ ਇਹਨਾਂ ਤਸਵੀਰਾਂ ਨੂੰ ਤੇ ਇਸ ਮੌਕੇ ਜੋ ਕਿ ਇੱਥੇ ਦੇ ਰਹਿਣ ਵਾਲੇ ਲੋਕਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ ਹੈ, ਜ਼ਰੂਰ ਸੁਣੋ ਉਹਨਾਂ ਦੀ ਜ਼ੁਬਾਨੀ।
ਨੁਕਸਾਨ ਤਾਂ ਕਾਫੀ ਹੈ, ਰੁਪਈਆ 25-30 ਹਜ਼ਾਰ ਲੱਗ ਹੀ ਜਾਣਾ। ਅੱਗਿਓਂ ਦੇਖੋ ਸਾਰਾ ਬਰਗਾੜ ਮਰਗੂੜ, ਇਧਰੋਂ ਵੀ ਸਾਰਾ।
ਪੁਲਿਸ ਕੰਪਲੇਂਟ ਕਰ ਦਿੱਤੀ ਤੁਸੀਂ?
ਹਾਂਜੀ, ਕੀਤੀ ਹੈ।
ਕੀ ਕਹਿੰਦੇ, ਆਏ ਨਹੀਂ ਹਜੇ ਤੱਕ?
ਹਲੇ ਤੱਕ ਆਏ ਨਹੀਂ।
ਇਹ ਹਾਦਸਾ ਰਾਤੀ ਹੋਇਆ। ਮੈਂ ਤਾਂ ਸਵੇਰੇ ਉੱਠਿਆ ਤੇ ਮੈਨੂੰ ਇਹਨਾਂ ਨੇ ਦੱਸਿਆ, ਮੈਨੂੰ ਤਾਂ ਰਾਤੀ ਪਤਾ ਨਹੀਂ ਲੱਗਾ ਕਿ ਗੱਡੀ ਇਹਨਾਂ ਦੀ ਵੀ ਡੈਮੇਜ ਹੋਈ, ਮੇਰੀ ਗੱਡੀ ਵੀ ਡੈਮੇਜ ਹੋਈ।
ਪਤਾ ਲੱਗਾ ਕੌਣ ਸੀ ਗੱਡੀ ਵਾਲਾ ਜਿਹੜਾ?
ਨਹੀਂ, ਗੱਡੀ ਵਾਲੇ ਦਾ ਕੋਈ ਨਹੀਂ ਪਤਾ ਜੀ ਸਰ, ਹੁਣ ਕਢਾਵਾਂਗੇ ਤੇ ਪਤਾ ਲੱਗੇਗਾ ਕੌਣ ਆ ਗੱਡੀ ਵਾਲਾ।
ਕੰਪਲੇਂਟ ਕੀਤੀ ਪੁਲਿਸ ਦੀ? ਕੀ ਕਹਿੰਦੇ ਨੇ?
ਕੰਪਲੇਂਟ ਕੀਤੀ ਜੀ, ਆ ਰਹੇ ਆ ਜੀ ਕਹਿੰਦੇ ਜੀ ਮੌਕੇ ਤੇ।
ਕਿੰਨਾ ਕੁ ਨੁਕਸਾਨ ਹੋਇਆ ਵੈਸੇ?
ਨੁਕਸਾਨ ਦੇਖੋ ਜੀ, ਇਹਨਾਂ ਦੀ ਗੱਡੀ ਦਾ ਤਾਂ ਸਾਈਡ ਤੇ ਸਾਰਾ ਹੀ ਸ਼ੀਸ਼ਾ ਵੜ ਗਿਆ, ਮੇਰਾ ਪਿੱਛੋਂ ਬੰਪਰ ਦਾ ਡੈਮੇਜ ਹੋ ਗਿਆ ਸਾਰਾ।
ਜਲੰਧਰ ਦੇ ਬਾਬੂ ਲਾਭ ਸਿੰਘ ਨਗਰ ਤੋਂ ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਦੇਰ ਰਾਤ ਇੱਕ ਕਾਰ ਸਵਾਰ ਦੇ ਵੱਲੋਂ ਤੇਜ਼ ਰਫ਼ਤਾਰ ਕਾਰ ਲਿਆ ਕੇ ਦੋ ਖੜੀਆਂ ਗੱਡੀਆਂ ਦੇ ਵਿੱਚ ਟੱ/ਕ/ਰ ਮਾਰ ਦਿੱਤੀ, ਜਿਸ ਕਾਰਨ ਦੋਵੇਂ ਗੱਡੀਆਂ ਬੁਰੀ ਤਰ੍ਹਾਂ ਨੁਕਸਾਨੀਆਂ ਗਈਆਂ ਤੇ ਘਟਨਾ ਮੌਕੇ ਤੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ। ਉੱਥੇ ਹੀ ਨੁਕਸਾਨੀਆਂ ਗਈਆਂ ਗੱਡੀਆਂ ਦੇ ਮਾਲਕਾਂ ਵੱਲੋਂ ਇਸ ਸੰਬੰਧੀ ਪੁਲਿਸ ਨੂੰ ਜਾਣਕਾਰੀ ਦੇ ਦਿੱਤੀ ਗਈ ਹੈ ਤੇ ਪੁਲਿਸ ਵੱਲੋਂ ਮਾਮਲੇ ਸੰਬੰਧੀ ਕਾਰਵਾਈ ਕੀਤੀ ਜਾ ਰਹੀ ਹੈ। ਉੱਥੇ ਹੀ ਤਸਵੀਰਾਂ ਨੂੰ ਵੇਖ ਕੇ ਇਹ ਅੰਦਾਜ਼ਾ ਵੀ ਲਗਾਇਆ ਜਾ ਰਿਹਾ ਹੈ ਕਿ ਕਾਰ ਸਵਾਰ ਡਰਾਈਵਰ ਦੇ ਵੱਲੋਂ ਸ਼ਾਇਦ ਕਿਸੇ ਪ੍ਰਕਾਰ ਦਾ ਕੋਈ ਨਸ਼ਾ ਕੀਤਾ ਹੋਇਆ ਸੀ, ਜਿਸ ਕਰਕੇ ਇਹ ਹਾਦਸਾ ਵਾਪਰਿਆ। ਫਿਲਹਾਲ ਮੌਕੇ ਤੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਇਸ ਪੂਰੀ ਘਟਨਾ ਦੀ ਵੀਡੀਓ ਰਿਕਾਰਡ ਹੋ ਚੁੱਕੀ ਹੈ, ਸੋ ਜ਼ਰੂਰ ਵੇਖੋ ਤੁਸੀਂ ਵੀ ਮੌਕੇ ਦੀਆਂ ਇਹਨਾਂ ਤਸਵੀਰਾਂ ਨੂੰ ਤੇ ਇਸ ਮੌਕੇ ਜੋ ਕਿ ਇੱਥੇ ਦੇ ਰਹਿਣ ਵਾਲੇ ਲੋਕਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ ਹੈ, ਜ਼ਰੂਰ ਸੁਣੋ ਉਹਨਾਂ ਦੀ ਜ਼ੁਬਾਨੀ।
ਨੁਕਸਾਨ ਤਾਂ ਕਾਫੀ ਹੈ, ਰੁਪਈਆ 25-30 ਹਜ਼ਾਰ ਲੱਗ ਹੀ ਜਾਣਾ। ਅੱਗਿਓਂ ਦੇਖੋ ਸਾਰਾ ਬਰਗਾੜ ਮਰਗੂੜ, ਇਧਰੋਂ ਵੀ ਸਾਰਾ।
ਪੁਲਿਸ ਕੰਪਲੇਂਟ ਕਰ ਦਿੱਤੀ ਤੁਸੀਂ?
ਹਾਂਜੀ, ਕੀਤੀ ਹੈ।
ਕੀ ਕਹਿੰਦੇ, ਆਏ ਨਹੀਂ ਹਜੇ ਤੱਕ?
ਹਲੇ ਤੱਕ ਆਏ ਨਹੀਂ।
ਇਹ ਹਾਦਸਾ ਰਾਤੀ ਹੋਇਆ। ਮੈਂ ਤਾਂ ਸਵੇਰੇ ਉੱਠਿਆ ਤੇ ਮੈਨੂੰ ਇਹਨਾਂ ਨੇ ਦੱਸਿਆ, ਮੈਨੂੰ ਤਾਂ ਰਾਤੀ ਪਤਾ ਨਹੀਂ ਲੱਗਾ ਕਿ ਗੱਡੀ ਇਹਨਾਂ ਦੀ ਵੀ ਡੈਮੇਜ ਹੋਈ, ਮੇਰੀ ਗੱਡੀ ਵੀ ਡੈਮੇਜ ਹੋਈ।
ਪਤਾ ਲੱਗਾ ਕੌਣ ਸੀ ਗੱਡੀ ਵਾਲਾ ਜਿਹੜਾ?
ਨਹੀਂ, ਗੱਡੀ ਵਾਲੇ ਦਾ ਕੋਈ ਨਹੀਂ ਪਤਾ ਜੀ ਸਰ, ਹੁਣ ਕਢਾਵਾਂਗੇ ਤੇ ਪਤਾ ਲੱਗੇਗਾ ਕੌਣ ਆ ਗੱਡੀ ਵਾਲਾ।
ਕੰਪਲੇਂਟ ਕੀਤੀ ਪੁਲਿਸ ਦੀ? ਕੀ ਕਹਿੰਦੇ ਨੇ?
ਕੰਪਲੇਂਟ ਕੀਤੀ ਜੀ, ਆ ਰਹੇ ਆ ਜੀ ਕਹਿੰਦੇ ਜੀ ਮੌਕੇ ਤੇ।
ਕਿੰਨਾ ਕੁ ਨੁਕਸਾਨ ਹੋਇਆ ਵੈਸੇ?
ਨੁਕਸਾਨ ਦੇਖੋ ਜੀ, ਇਹਨਾਂ ਦੀ ਗੱਡੀ ਦਾ ਤਾਂ ਸਾਈਡ ਤੇ ਸਾਰਾ ਹੀ ਸ਼ੀਸ਼ਾ ਵੜ ਗਿਆ, ਮੇਰਾ ਪਿੱਛੋਂ ਬੰਪਰ ਦਾ ਡੈਮੇਜ ਹੋ ਗਿਆ ਸਾਰਾ।